ਆਬਕਾਰੀ ਨੀਤੀ ਦੇ ਨਾਲ ਸੰਬੰਧਿਤ ਭ੍ਰਿਸ਼ਟਾਚਾਰ ਦੇ ਇੱਕ ਮਾਮਲੇ ਦੇ ਵਿੱਚ ਦਿੱਲੀ ਦੇ ਮੁੱਖ ਮੰਤਰੀ Arvindkejriwal ਸੱਤਵੀਂ ਵਾਰ ਵੀ ED ਦੇ ਅੱਗੇ ਪੇਸ਼ ਨਹੀਂ ਹੋਏ। ਕੀ ਇਸ ਤੋਂ ਬਾਅਦ ਹੁਣ Arvindkejriwal ਦੀ ਗ੍ਰਿਫਤਾਰੀ ਵੀ ਹੋ ਸਕਦੀ ਹੈ ਜਾਂ ਇਸ ED ਸਾਹਮਣੇ ਪੇਸ਼ ਨਾ ਹੋਣ ਦੇ Arvindkejriwal ਦੇ ਵੱਲੋਂ ਕਾਰਨ ਕੀ ਦੱਸੇ ਗਏ ਨੇ, ਤੁਹਾਨੂੰ ਦੱਸਦੇ ਹਾਂ। ਦਰਅਸਲ ਕੇਜਰੀਵਾਲ ਨੇ ਵੱਡੇ ਇਲਜ਼ਾਮ ਲਾਏ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਜਿਹੜਾ ED ਵੱਲੋਂ ਕੀਤਾ ਜਾ ਰਿਹਾ ਹੈ, ਪਰ ਜਦੋਂ ਅਦਾਲਤ ਹੁਕਮ ਦੇਵੇਗੀ ਤਾਂ ਉਹ ਜਾਂਚ ਏਜੰਸੀ ਦੇ ਅੱਗੇ ਪੇਸ਼ ਜ਼ਰੂਰ ਹੋਣਗੇ। ਕੇਜਰੀਵਾਲ ਨੇ ਆਪਣੇ ਮੰਤਰੀਆਂ ਤੇ ਆਪ ਵਿਧਾਇਕਾਂ ਦੇ ਨਾਲ ਸਾਬਕਾ ਉਪ ਮੁੱਖ ਮੰਤਰੀ ਮਨੀਸ਼ ਸਿਸੋਦੀਆ ਦੀ ਗ੍ਰਿਫਤਾਰੀ ਨੂੰ ਇੱਕ ਵਰ੍ਹਾ ਹੋਣ ਤੇ ਰਾਜਘਾਟ ਗਏ ਅਤੇ ਜਿੱਥੇ ਉਹਨਾਂ ਨੇ ਦੋਸ਼ ਲਾਇਆ ਕਿ ਸੰਮਣ ਉਹਨਾਂ ਤੇ india ਬਲਾਕ ਛੱਡਣ ਲਈ ਦਬਾਅ ਪਾਉਣ ਦਾ ਹਥਿਆਰ ਹੈ। ਉਹਨਾਂ ਕਿਹਾ ਹੈ ਕਿ ਆਪ ਗੱਠਜੋੜ ਆਪਣਾ ਜਿਹੜਾ congress ਪਾਰਟੀ ਦੇ ਨਾਲ ਨਹੀਂ ਤੋੜੇਗੀ ਅਤੇ ਕੇਜਰੀਵਾਲ ਨੇ ਵੀ ਕਿਹਾ ਹੈ ਕਿ ED ਉਹਨਾਂ ਨੂੰ ਸੰਮਣ ਤੇ ਸੰਮਣ ਭੇਜ ਰਹੀ ਹੈ, ਜਦੋਂ ਕਿ ਅਦਾਲਤ ਵੱਲੋਂ ਇਸ ਮਾਮਲੇ ਤੇ ਸੁਣਵਾਈ ਕੀਤੀ ਜਾ ਰਹੀ ਹੈ। ਨਾਲ ਹੀ ED ਵੱਲੋਂ ਜਾਰੀ ਸਮਨਾਂ ਨੂੰ ਗੈਰ ਕਾਨੂੰਨੀ ਕਰਾਰ ਦਿੰਦਿਆਂ ਉਹਨਾਂ ਕਿਹਾ ਹੈ ਕਿ ਉਹ ਸਾਡੇ ਤੇ ਗੱਠਜੋੜ ਤੋੜਨ ਦੇ ਲਈ ਦਬਾਅ ਪਾ ਰਹੇ ਨੇ। ਉਹਨਾਂ ਦਾ ਸਪਸ਼ਟ ਸੁਨੇਹਾ ਹੈ ਕਿ ਸਾਨੂੰ ਗੱਠਜੋੜ ਛੱਡ ਦੇਣਾ ਚਾਹੀਦਾ ਹੈ। ਉਹਨਾਂ ਦਾਅਵਾ ਕੀਤਾ ਕਿ ਅਜਿਹੇ ਗੈਰ ਰਸਮੀ ਸੁਨੇਹੇ ਵੱਖ-ਵੱਖ ਹਲਕਿਆਂ ਤੋਂ ਮਿਲ ਰਹੇ ਨੇ ਕਿ ਕੇਜਰੀਵਾਲ ਨੇ ਐਕਸ ਤੇ ਇਹ ਵੀ ਕਿਹਾ ਕਿ ਦੇਸ਼ ਦੇ ਸਭ ਤੋਂ ਕਾਬਿਲ ਸਿੱਖਿਆ ਮੰਤਰੀ ਮਨੀਸ਼ ਸਿਸੋਦੀਆ ਨੇ ਗਰੀਬਾਂ ਦੇ ਬੱਚਿਆਂ ਨੂੰ ਚੰਗੇ ਸਕੂਲ ਅਤੇ ਵਧੀਆ ਸਿੱਖਿਆ ਦੇਣ ਦਾ ਕੰਮ ਕੀਤਾ ਸੀ, ਪਰ ਭਾਜਪਾ ਦੀ ਕੇਂਦਰ ਸਰਕਾਰ ਨੇ ਉਹਨਾਂ ਨੂੰ ਝੂਠੇ ਕੇਸ ਵਿੱਚ ਫਸਾ ਕੇ ਜੇਲ੍ਹ ਭੇਜ ਦਿੱਤਾ, ਜਿਸ ਨੂੰ ਅੱਜ ਪੂਰਾ 1 ਸਾਲ ਹੋ ਗਿਆ। ਤੇ ਉਹਨਾਂ ਇਹ ਵੀ ਕਿਹਾ ਕਿ ਰਾਜਘਾਟ ਤੇ ਬਾਪੂ ਨੂੰ ਫੁੱਲ ਭੇਂਟ ਕਰਕੇ ਪ੍ਰਾਰਥਨਾ ਕੀਤੀ ਹੈ ਕਿ ਉਹ ਤਾਨਾਸ਼ਾਹੀ ਅਤੇ ਅਨਿਆਂ ਖਿਲਾਫ ਲੜਾਈ ਦੇ ਵਿੱਚ ਮਨੀਸ਼ ਸਿਸੋਦੀਆ ਨੂੰ ਹੋਰ ਹਿੰਮਤ ਬਖਸ਼ਣ। ਤਾਂ ਇਹ ਦਾਅਵਾ ਜ਼ਰੂਰ ਕੀਤਾ ਗਿਆ ਕੇਜਰੀਵਾਲ ਵੱਲੋਂ ਕਿ BJP ਦੀ ਜਿਹੜੀ ਸਰਕਾਰ ਹੈ, ਕੇਂਦਰ ਸਰਕਾਰ ਹੈ, ਉਹ ਉਹਨਾਂ ਤੇ india ਗੱਠਜੋੜ ਤੋੜਨ ਵਾਸਤੇ ਜਿਹੜਾ ਦਬਾਅ ਪਾ ਰਹੀ ਹੈ ਕਿ ਉਹ india ਗੱਠਜੋੜ ਤੋਂ ਬਾਹਰ ਹੋ ਜਾਣ, ਜਿਹੜਾ ਕਿ ਤਮਾਮ ਪਾਰਟੀਆਂ, ਜਿਹਦੇ ਵਿੱਚ congress ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਨੈਸ਼ਨਲ ਤੇ ਇਲਾਕਾਈ ਪਾਰਟੀਆਂ ਨੇ ਜਿਹੜਾ ਬਣਾਇਆ ਗਿਆ, ਕਿਉਂਕਿ 2024 ਦੀਆਂ ਲੋਕ ਸਭਾ ਚੋਣਾਂ ਬਿਲਕੁਲ ਨਜ਼ਦੀਕ ਆ ਚੁੱਕੀਆਂ ਨੇ, ਜਿਸ ਨੂੰ ਲੈ ਕੇ ਕਿਤੇ ਨਾ ਕਿਤੇ ਵਿਰੋਧੀ ਧਿਰਾਂ ਇਕਜੁੱਟ ਹੋਣ ਦਾ ਇੱਕ ਜ਼ਰੀਆ ਬਣਾਇਆ ਸੀ ਕਿ ਅਸੀਂ ਕਿਸ ਤਰੀਕੇ ਨਾਲ BJP ਨੂੰ ਮਾਤ ਦੇ ਕੇ ਦੇਸ਼ ਦੇ ਵਿੱਚ ਆਪਣੀ ਸਰਕਾਰ ਬਣਾ ਸਕੀਏ, ਤਾਂ ਉਸ ਮੰਤਵ ਦੇ ਨਾਲ ਅੱਗੇ ਚੱਲੇ ਸੀ। ਪਰ ਸਵਾਲ ਇਹ ਵੀ ਨੇ ਕਿ ਜਿਹੜਾ Arvindkejriwal ਦਾ ਉਹ ਦਿੱਲੀ ਦਾ ਆਬਕਾਰੀ ਨੀਤੀ ਨਾਲ ਸੰਬੰਧਿਤ ਘਪਲਾ ਹੈ, ਕਿ ਉਹ ਵਾਕਈ ਦੇ ਵਿੱਚ ਜੇਕਰ ਉਹ ਘਪਲਾ ਸੀ ਤਾਂ ਉਹਦੇ ਵਿੱਚ ਗ੍ਰਿਫਤਾਰੀ ਕੀ ਹੋ ਸਕਦੀ ਹੈ ਆਉਣ ਵਾਲੇ ਸਮੇਂ ਦੇ ਵਿੱਚ, ਜਾਂ ਫਿਰ ਸਿਆਸੀ ਤੌਰ ਦੇ ਉੱਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ? ਸਵਾਲ ਜ਼ਰੂਰ ਨੇ, ਪਰ ਕੀ ਇਸ ਕੇਸ ਦੇ ਵਿੱਚੋਂ ਕੁਝ ਨਿਕਲਦਾ ਹੈ, ਕੋਈ ਤੱਥ ਜਾਂ ਕੋਈ ਲਿੰਕ ਹੈ ਜਿਹੜਾ ਕੇਜਰੀਵਾਲ ਦੇ ਨਾਲ ਜੁੜਦਾ ਹੈ, ਵੀ ਕਿਤੇ ਨਾ ਕਿਤੇ ਵੱਡੇ ਸਵਾਲ ਜ਼ਰੂਰ ਨੇ, ਪਰ ਆਉਣ ਵਾਲੇ ਸਮੇਂ ਦੇ ਵਿੱਚ ਤਸਵੀਰ ਕਲੀਅਰ ਹੋ ਜਾਏਗੀ। ਇਸ ਤੋਂ ਬਾਅਦ ਅਦਾਲਤ ਕੀ ਹੁਕਮ ਕਰਦੀ ਹੈ, ਕਿਉਂਕਿ ਸੱਤਵੀਂ ਵਾਰ ਵੀ, ਲਗਾਤਾਰ ਸੱਤਵੀਂ ਵਾਰ ਵੀ ਪੇਸ਼ ਨਹੀਂ ਹੋਏ ਹੈਗੇ, ਤਾਂ ਇਸ ਤੋਂ ਬਾਅਦ ਕੀ ਹੁਣ ਈਡੀ ਹੋਰ ਸਮਨ ਕਰੇਗੀ ਜਾਂ ਫਿਰ ਈਡੀ ਵੱਲੋਂ ਅਦਾਲਤ ਦਾ ਰੁਖ ਕੀਤਾ ਜਾਊਗਾ? ਕਿਉਂਕਿ ਈਡੀ ਦੇ ਹੁਕਮਾਂ ਦੀ ਕੋਈ ਵੀ ਪਰਵਾਹ ਜਿਹੜੀ ਕੇਜਰੀਵਾਲ ਵੱਲੋਂ ਨਹੀਂ ਕੀਤੀ ਜਾ ਰਹੀ, ਸਿਰਫ ਉਸ ਨੂੰ ਸਿਆਸੀ ਡਰਾਮਾ ਕਰਾਰ ਦਿੱਤਾ ਜਾ ਰਿਹਾ ਹੈ। ਪਰ ਜੇਕਰ ਅਦਾਲਤ ਹੁਕਮ ਕਰਦੀ ਹੈ ਅਰਵਿੰਦ ਕੇਜਰੀਵਾਲ ਦੇ ਕਹਿਣ ਮੁਤਾਬਕ, ਤਾਂ ਕੀ ਉਹ ਵਾਕਈ ਫਿਰ ਈਡੀ ਦੇ ਅੱਗੇ ਪੇਸ਼ ਹੋਣਗੇ? ਇਹ ਵੱਡਾ ਸਵਾਲ ਹੈ, ਕਿਉਂਕਿ ਚੋਣਾਂ ਬਿਲਕੁਲ ਨਜ਼ਦੀਕ ਨੇ। ਜੇਕਰ ਸਮਾਂ ਦੇਖਿਆ ਜਾਵੇ ਚੋਣਾਂ ਦਾ, ਤਾਂ ਉਸ ਦੌਰਾਨ ਕਿਸੇ ਨੂੰ ਕੋਈ ਸੰਮਣ ਭੇਜਣਾ ਉਹ ਵੀ ਕੁਝ ਕੁ ਸ਼ੰਕਾਵਾਂ ਜ਼ਰੂਰ ਪੈਦਾ ਕਰਦਾ, ਪਰ ਕੁਝ ਕੇਸ ਅਜਿਹੇ ਵੀ ਹੁੰਦੇ ਨੇ ਜਿਹਦੇ ਵਿੱਚ ਵਾਕਈ ਕਾਰਵਾਈ ਦੀ ਜ਼ਰੂਰਤ ਹੁੰਦੀ ਹੈ। ਤਾਂ ਸਮੇਂ ਨੂੰ ਲੈ ਕੇ ਜ਼ਰੂਰ ਸਵਾਲ ਚੁੱਕ ਰਹੇ ਨੇ, ਜਿਸ ਤਰੀਕੇ ਨਾਲ ਲੋਕ ਸਭਾ ਚੋਣਾਂ ਨਾਲ ਜੋੜਿਆ ਜਾ ਰਿਹਾ ਕਿ ਜਿਹੜਾ ਸਰਕਾਰ ਹੈ ਉਹਨਾਂ ਨੂੰ ਤੰਗ ਪਰੇਸ਼ਾਨ ਕਰਨਾ ਚਾਹੁੰਦੀ ਹੈ, ਪਰ ਕੀ ਕੇਜਰੀਵਾਲ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਮੁਸ਼ਕਲਾਂ ਉਹਨਾਂ ਦੀਆਂ ਵੱਧ ਸਕਦੀਆਂ ਨੇ, ਇਹ ਵੀ ਕਿਤੇ ਨਾ ਕਿਤੇ ਜ਼ਰੂਰ ਕਿਹਾ ਜਾ ਰਿਹਾ ਹੈ। ਪਰ ਦੇਖਣਾ ਹੋਏਗਾ ਕਿ ਚੋਣਾਂ ਤੋਂ ਪਹਿਲਾਂ ਕੀ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਈਡੀ ਕਰ ਪਾਉਂਦੀ ਹੈ ਜਾਂ ਫਿਰ ਉਹਨਾਂ ਨੂੰ ਵੈਸੇ ਹੀ ਪੁੱਛ ਪੜਤਾਲ ਵਾਸਤੇ ਸਧਾਰਨ ਤੌਰ ਤੇ ਸੱਦਿਆ ਜਾਵੇਗਾ, ਉਹ ਪੇਸ਼ ਹੋਣਗੇ, ਨਹੀਂ ਹੋਣਗੇ, ਕੀ ਅਦਾਲਤ ਦੇ ਹੁਕਮ ਤੋਂ ਬਾਅਦ ਪੇਸ਼ ਹੋਣਗੇ, ਇਹ ਆਉਣ ਵਾਲਾ ਸਮਾਂ ਜਾਂ ਸਥਿਤੀਆਂ ਨੇ ਕਲੀਅਰ ਹੋ ਜਾਣਗੀਆਂ। ਜੁੜੇ ਰਹੋ nidarpunjabimedia ਨਾਲ। ਧੰਨਵਾਦ।